ਆ ਜਾਓ ਮੰਮੀ, ਇੱਧਰ ਹੀ ਆ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੂੰ।
ਪਿੰਦਰ ਸੋਹਣੀ ਕਿਤੇ ਦਿਖਣ ਡਿਆ।
ਉਹ ਮੰਮੀ ਬੰਬੀਆਂ ਨੂੰ ਗਏ ਆ।
ਤੇ ਨਿਆਣੇ ਸਕੂਲ ਗਏ ਆ?
ਹਾਂਜੀ, ਸਕੂਲ ਗਏ।
ਅੱਛਾ, ਹੋਰ ਭੈਣ ਜੀ ਤੁਹਾਡਾ ਕਿੱਦਾਂ ਗੋਡਿਆ ਗਾਡੇ?
ਠੀਕ ਆ।
ਦਵਾਈ ਦੂਈ ਖਾਂਦੇ ਜੇ?
ਹਾਂਜੀ।
ਅੱਛਾ, ਤੁਸੀਂ ਮੇਰੇ ਨਾਲ ਗੁੱਸੇ ਜੇ?
ਨਹੀਂ ਗੁੱਸੇ ਕਿਉਂ ਹੋਣਾ ਮੈਂ?
ਨਹੀਂ ਨਹੀਂ, ਲੈ ਮੰਮੀ ਦੱਸ ਕਿਉਂ ਗੁੱਸੇ ਹੋਣਾ ਮੰਮੀ
ਨਹੀਂ ਨਹੀਂ,
ਨਹੀਂ, ਅੱਗੇ ਤੇ ਹੱਸ ਕੇ ਮੇਰੀ ਕਦੇ ਭੈਣ
ਨੇ? ਉਹ ਨਹੀਂ,
ਨਹੀਂ ਨਹੀਂ ਨਹੀਂ।
ਬੋਲਦੀ ਹੁੰਦੀ ਸੀ ਨਾ ਹੁਣ ਤੇ ਕਿਤੇ।
ਉਹ ਪਤਾ ਮੰਮੀ ਕੀ ਗੱਲ ਹੋਈ ਆ?
ਹਾਂ, ਅੱਛਾ ਅੱਛਾ, ਦਾੜ ਦੁਖਦੀ ਆ, ਦਵਾਈ ਲਿਆਉਣੀ ਸੀ।
ਮੰਮੀ ਦਾੜ ਦੁਖਣ ਡਈ ਆ ਤਾਂ ਕਰਕੇ। ਹਾਂ, ਤੇ ਸਵੇਰ ਦੇ ਚੁੱਪ। ਹਾਂਜੀ,
ਮੈਂ ਲਿਆਂਦੀ ਹੈ।
ਆ ਚਾਹ ਲਓ, ਮੰਮੀ ਨੂੰ ਫੜਾਓ ਚਾਹ। ਆ ਲਓ ਮੰਮੀ।
ਭੈਣ ਜੀ, ਜਿੱਦਣ ਕੁੜੀ ਆਈ ਨਾ, ਕਿਤੇ ਇਹਦੀ ਬਾਂਹ ਦਾ ਬੁਰਾ ਹਾਲ ਕਿ ਨਾ ਰਾਤ ਸੁੱਤੀ ਤੇ ਨਾ ਇਹਨੇ ਸਾਨੂੰ ਸੌਣ ਦਿੱਤਾ ਈ। ਤੁਹਾਂ ਤੇ ਕਿਤੇ ਵਿਖਾਲੀ ਨਹੀਂ।
ਅੱਛਾ, ਭੈਣ ਜੀ ਨੂੰ ਇਹ ਗੱਲ ਦੀ ਮੇਰੇ ਨਾਲ ਨਾਰਾਜ਼ਗੀ ਆ।
ਨਹੀਂ ਨਹੀਂ, ਮੈਂ ਨਾਰਾਜ਼ਗੀ ਨਹੀਂ ਭੈਣ ਜੀ, ਫਿਰ ਵੀ ਥੋੜਾ ਬਹੁਤ ਧੀ ਪੁੱਤ ਦਾ ਖਿਆਲ ਰੱਖਣਾ ਚਾਹੀਦਾ ਵਾ।
ਉਹ ਨਹੀਂ ਨਹੀਂ ਮੰਮੀ, ਮੰਮੀ ਤੇ ਐਵੇਂ ਮਾਰੀ ਜਾਂਦੇ ਆ, ਇੰਨੀ ਵੀ ਨਹੀਂ ਬਾਂਹ ਦੁਖਦੀ। ਇੱਥੇ ਅਸੀਂ ਡਾਕਟਰ ਨੂੰ ਵਿਖਾਇਆ ਸੀ, ਉਹਨੇ ਇੱਕ ਦੋ ਵਾਰੀ ਮਲੀ ਆ ਤੇ ਠੀਕ ਹੋ ਗਿਆ ਵਾ।
ਭੈਣ ਜੀ ਤੁਸੀਂ ਹਾਂ ਗੱਲ ਕਰਦੇ ਜੇ, ਸਾਡੇ ਲਾਗੇ ਮਲਣ ਵਾਲਾ ਹੈਗਾ ਸੀ ਨਾਲ ਦੇ ਪਿੰਡ, ਇਹਨੂੰ ਮੈਂ ਕਿੰਨਾ ਜ਼ੋਰ ਲਾਇਆ ਪੁੱਛੋ, ਕਿਤੇ ਗੋਰਾ ਵੀ ਖਿੱਚ ਖਿੱਚ ਖੜੇ ਵੀ ਚਲੋ ਅਹ ਵਿਖਾਲਦੇ ਆ ਕੀ ਗੱਲ ਵਾ, ਪਤਾ ਲੱਗੂ ਕੁਛ ਨਾ ਕੁਛ। ਪਰ ਇਹ ਕਹਿੰਦੀ ਮੈਂ ਜਾਣਾ ਹੀ ਪੇਕੇ, ਮੈਂ ਜਾਣਾ ਹੀ ਪੇਕੇ, ਮੈਂ ਪਿੰਡ ਹੀ ਜਾਣਾ ਵਾ, ਮੈਂ ਭਰਾ ਨੂੰ ਫੋਨ ਕਰਤਾ ਵਾ ਤੇ ਉਹਨੇ ਮੈਨੂੰ ਲੈਣ ਆ ਜਾਣਾ, ਮੈਂ ਤੇ ਉੱਥੇ ਬਾਂਹ ਵਿਖਾਲਣੀ।
ਭੈਣ,
ਮੇਰਾ ਪਹਿਲਾਂ ਵੀ ਮੋਢਾ ਇੱਕ ਵਾਰ ਉਤਰਿਆ ਸੀ, ਮੈਂ ਉੱਥੇ ਵਿਖਾਇਆ ਸੀ, ਮੈਂ ਨਹੀਂ ਹੋਰ ਕਿਤੇ ਵਿਖਾਉਣਾ।
ਜੇ ਨਿਆਣੀ ਨਹੀਂ ਗਈ ਤੇ ਬਦੋ ਬਦੀ ਖੜਦੇ, ਉਹਦੀ ਬਾਂਹ ਵਿਖਾ ਕੇ ਲਿਆਉਂਦੇ।
ਤੇ ਹੁਣ ਭੈਣ ਜੀ ਮੈਂ ਕੁੱਸੜ ਚੁੱਕਿਆ ਤੇ ਹੁਣ ਇਹਨੂੰ ਲੈ ਨਹੀਂ ਜਾਣਾ।
ਤੁਹਾਂ ਤਾਂ ਧਿਆਨ ਹੀ ਨਹੀਂ ਦਿੱਤਾ, ਧਿਆਨ ਨਹੀਂ ਦਿੱਤਾ।
ਉਹ ਮੰਮੀ ਵੈਸਾ ਬਸਾਈ ਦਾ ਕੰਮ ਨਾ ਕਰੋ, ਕੋਈ ਗੱਲ ਨਹੀਂ ਆ। ਹੁਣ ਕੁੜਮਣੀ ਆਈ, ਗੱਲਾਂ ਬਾਤਾਂ ਮਾਰ ਉਹਦੇ ਨਾਲ, ਐਵੇਂ ਨਹੀਂ ਇਹੋ ਜਿਹੀਆਂ ਗੱਲਾਂ ਛੇੜੀ ਦੀਆਂ ਪਿਛਲੀਆਂ।
ਭੈਣ ਜੀ ਮੇਰੇ ਕੋਲ ਕਿਹੜੀਆਂ ਬਹੁਤੀਆਂ ਵਾ, ਇਹੋ ਕੁਛ ਤੇ ਹੈਗਾ ਵਾ। ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਉਹਨੂੰ ਪੁੱਛੋ ਆਪਣੀ ਕੁੜੀ ਨੂੰ ਪਹਿਲਾਂ ਤੁਸੀਂ।
ਅਸੀਂ ਤਾਂ ਬੱਚਿਆਂ ਨੂੰ ਇਹੋ ਮੱਤ ਦਿੱਤੀ ਆ ਕਿ ਅਸਲੀ ਮਾਵਾਂ ਤੁਹਾਡੀਆਂ ਉਹੋ ਆ, ਜੇ ਮਾਵਾਂ ਗਾਲੀਆਂ ਬੰਨਤੀ। ਅਸੀਂ ਤਾਂ ਤੋਰ ਦਿੱਤੀ ਆ ਦੇ ਕੇ ਵੀ ਮਾਂ ਅਗਲੀ ਆ, ਹੁਣ ਤੇਰੀ ਅਸੀਂ ਨਹੀਂ ਰਹਿਣੀ।
ਭੈਣ ਜੀ ਮੇਰੀ ਗੱਲ ਸੁਣੋ, ਆਂਦੇ ਹੁੰਦੇ ਵੀ ਸਰਫੇ ਦੇ ਤੇ ਧੀਆਂ ਪੁੱਤ ਵਾ, ਤੇ ਮਾਵਾਂ ਤੇ ਹੁਣ ਇਹਨਾਂ ਦੇ ਬਣਨਾ ਇਹ ਸਾਡੇ। ਆਂਦੇ ਹੁੰਦੇ ਵੀ ਜਦੋਂ ਤੁਸੀਂ ਤੋਰਤੀ ਤੇ ਆਂਦੇ ਹੁੰਦੇ ਵੀ ਨਹੁੰ ਕੀ ਤੇ ਧੀ ਕੀ, ਤੇ ਏਦਾਂ ਦਾ ਨਾ ਤੁਸੀਂ ਸੋਚਿਆ ਨਾ ਕਰੋ। ਤੁਸੀਂ ਹਾਂ ਤੇ ਗੱਲਾਂ ਹੀ ਲੰਮੀਆਂ ਚੌੜੀਆਂ ਕਰਦੇ ਹੀ ਹੋ, ਗੁੱਸਾ ਮੈਨੂੰ ਲੱਗਦਾ ਵੀ ਉਹੋ ਹੀ ਆ, ਤੁਹਾਨੂੰ ਵੀ ਇਹਨੂੰ ਮਿਲਾਉਣ ਨਹੀਂ ਖੜਿਆ।
ਭੈਣ ਜੀ, ਮੈਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਕਰਦੀ, ਕੁੜੀ ਦੀ ਹਾਲਤ ਵੇਖ ਕੇ ਮੇਰਾ ਹੁਣ ਜੀ ਕੁਛ ਹੋਇਆ।
ਓਹੋ, ਉਹ ਕੁਛ ਨਹੀਂ ਹੋ ਗਿਆ ਕੁੜੀ ਨੂੰ ਮੰਮੀ। ਹਾਂ,
ਦਵਿੰਦਰ ਮੇਰੀ ਗੱਲ ਸੁਣ, ਭੈਣ ਜੀ ਨੂੰ ਸਮਝਾ, ਦੱਸ ਵੀ ਕਿੰਨੇ ਤਰਲੇ ਕੱਢੇ, ਹੁਣ ਮੈਂ ਤੈਨੂੰ ਕੁੱਸੜ ਚੁੱਕ ਕੇ ਤੇ ਕੁੜੀ ਖੜ ਨਹੀਂ ਸਕਦੀ।
ਮੇਰੀ ਗੱਲ ਸੁਣੋ ਮੰਮੀ, ਧੀ ਆ ਨਾ ਤਾਂ ਦੁੱਖ ਆਉਣ ਡਿਆ ਉਹਨੂੰ, ਗੱਲ ਤੇ ਉੱਥੇ ਆ ਗਈ। ਕੁਛ ਨਹੀਂ ਹੁੰਦਾ, ਤੁਸੀਂ ਨਾ ਗੁੱਸਾ ਕਰੋ।
ਜਿੰਨਾ ਇਹਨਾਂ ਨੂੰ ਦੁੱਖ ਵਾ ਨਾ ਓਨਾ ਹੀ ਮੈਨੂੰ ਦੁੱਖ ਵਾ।
ਉਹ ਨਾ ਤਾਂ ਹੀ ਤੁਸੀਂ ਭੱਜੇ ਆਏ ਜੇ।
ਹੈਂ
ਵੇਖ ਲਓ ਮੰਮੀ, ਤੁਸੀਂ ਤਾਂ ਮੰਨਦੇ ਨਹੀਂ, ਉਹ ਗੱਲ ਕਰੀ ਜਾਂਦੇ ਜੇ। ਚਲੋ ਬਹੁ ਤੁਸੀਂ।
ਭੈਣ ਜੀ ਤੇ ਬਹੁਤੇ ਨਾਰਾਜ਼ ਹੋ ਗਏ ਮੇਰੇ ਨਾਲ।
ਹੁਣ ਮੈਂ ਉੱਠਣ ਲੱਗੀ, ਕਿਤੇ ਲਾੜੀ ਨਾ ਪਿਓ, ਮੈਂ ਆਉਣੀ ਆ ਇੱਕ ਮਿੰਟ।
ਹਾਏ ਹਾਏ, ਆਹ ਕਿੱਦਾਂ ਦੀ ਗੱਲ ਕਰਦੀ ਆ ਨੇ।
ਭੈਣ ਜੀ ਏਦਾਂ ਨਾ ਕਰਿਆ ਕਰੋ, ਵੇਖੋ ਰਿਸ਼ਤੇਦਾਰ ਹੁੰਦੇ ਫੁੱਲਾਂ ਦੀ ਬਾਸਨਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਭੈਣ ਜੀ, ਕੋਈ ਨਾਰਾਜ਼ਗੀ ਨਹੀਂ ਜੀ।
ਹਾਂ ਤੇ ਤੁਸੀਂ ਇਹਨੂੰ ਨਾ ਭਾਵੇਂ ਓਲੇ ਪੁੱਛ ਲਿਓ ਕਿੱਦਾਂ ਹੀ ਤਰਲੇ ਲਏ ਗੋਰੇ ਨੇ ਤੇ ਮੈਂ ਵੀ ਚੱਲ ਤੈਨੂੰ ਵਿਖਾਲ ਕੇ ਲਈਏ, ਇੱਕ ਵਾਰ ਵਿਖਾਲ ਲੈਨੇ ਫੇਰ ਤੂੰ ਭਾਵੇਂ ਆਪਣੇ ਪੇਕੇ ਚੱਲ ਜੀ।
ਭਰਾ ਤੇ ਮਿੰਟਾਂ 'ਚ ਕਿਤੇ ਭਰਾ ਨੇ ਸੀ ਨਹੀਂ ਕੀਤੀ, ਉਸੇ ਵੇਲੇ ਲੈ ਕੇ ਤੁਰ ਪਿਆ।
ਨਹੀਂ ਅਸੀਂ ਵੀ ਏਦਾਂ ਹੀ ਅਸੀਂ ਵੀ ਏਦਾਂ ਹੀ ਇਹਦੇ ਦੁਆਲੇ ਦੁਆਲੇ ਭੁੜਕਣ ਡਏ ਸੀ।
ਜਾਵੇ ਨਾ ਜਾਵੇ ਨਾ, ਆਂਦਾ ਨਹੀਂ ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਹੁਣੇ ਖੜਨਾ।
ਹਾਂ ਤੁਸੀਂ ਪੁੱਛ ਲਿਓ ਭਾਵੇਂ ਦਵਿੰਦਰ ਨੂੰ, ਦੁਆਲੇ ਦੁਆਲੇ ਏਦਾਂ ਹੀ ਭੁੜਕਦੇ ਰਹੇ ਅਸੀਂ।
ਵੀਰ ਤੇ ਕਦੇ ਜਾਣ ਦਿੰਦੇ ਆਪਣੀ ਭੈਣ ਤੇ।
ਏਦਾਂ ਹੀ ਆ ਭੈਣ ਜੀ, ਸਾਰਿਆਂ ਨੂੰ ਘਰੋਂ ਘਰੀ ਏਦਾਂ ਹੀ ਆ ਕਿ ਤੁਸੀਂ ਤਾਂ ਜਾਣ ਕੇ ਗੁੱਸਾ ਇੰਨਾ ਕਰਨ ਡਏ ਈ ਓ।
ਕਿੱਥੇ ਚਲ ਗਈ ਆ? ਕੀ ਕਰਨ ਲੱਗੇ ਭਾਬੀ ਜੀ?
ਮੈਂ ਲੱਗੀ ਆ ਟਮਾਟਰ ਮੰਗਾ ਕੇ ਹਟੀ ਆ ਤੇ ਮੈਂ ਕਿਹਾ ਦਾਲ ਪਈ, ਥੋੜ੍ਹਾ ਜਿਹਾ ਤੜਕਾ ਲਾ ਲੈਣੀ ਤੇ ਥੋੜ੍ਹੀ ਜਿਹੀ ਪਨੀਰ ਦੀ ਭੁਰਜੀ ਬਣਾ ਲੈਣੀ ਆ।
ਸੋਨੀ ਭਾਬੀ ਕਿੱਥੇ ਆ?
ਉਹ ਅੰਦਰ ਟੀਵੀ ਦੇਖਣ ਡਈ।
ਭਾਬੀ ਜੀ ਆ ਵੇਖ ਲੈ ਇਹਦੀ ਕਰਤੂਤ, ਮੇਰੀ ਸੱਸ ਨੂੰ ਦੂਰੋਂ ਬਗਾਟੀ ਸਤਿ ਸ੍ਰੀ ਅਕਾਲ ਸੁੱਟ ਕੇ ਨਾ ਤੇ ਹੁਣ ਅੰਦਰ ਟੀਵੀ ਲਾ ਕੇ ਬਹਿ ਗਈ ਆ।
ਹਾਂ,
ਮੈਨੂੰ ਤਾਂ ਉਦੋਂ ਨਹੀਂ ਚੰਗੀ ਲੱਗੀ ਤੇ ਮੈਂ ਹੁਣ ਪੁੱਛਦੀ ਆ ਨਾ ਇਹਨੂੰ, ਹੁਣ ਤੁਸੀਂ ਨਾ ਆਖਿਓ ਕੁਛ। ਜੇ ਮੈਂ ਬੋਲਣਾ ਬੰਦ ਕੀਤਾ ਵਾ ਨਾ, ਇਹ ਨਾ ਸਮਝੋ ਵੀ ਦਵਿੰਦਰ ਚੁੱਪ ਹੋ ਗਈ ਆ।
ਮੇਰੀ ਗੱਲ ਸੁਣ, ਤੂੰ ਜਾਣਾ ਵਾ ਐਵੇਂ ਬਹੁਤਾ ਮੂੰਹ ਨਾ ਲੱਗੀ।
ਉਹ ਕੋਈ ਨਹੀਂ। ਨਹੀਂ ਮੇਰੀ ਗੱਲ ਸੁਣ, ਹੈ ਤਾਂ ਤੂੰ ਮੇਰੀ ਭਾਬੀ ਆ, ਪਰ ਭਾਬੀ ਕਹਿਣ ਨੂੰ ਜੀ ਨਹੀਂ ਕਰਦਾ। ਆ ਟੀਵੀ ਅੱਗੇ ਨਹੀਂ ਕਦੀ ਵੇਖਿਆ ਹੈ? ਤੈਨੂੰ ਆਏ ਗਏ ਦੀ ਸੁਨਾਸ ਹੈਗੀ ਕਿ ਨਹੀਂ ਮਾਸਾ? ਤੂੰ ਐ ਸਤਿ ਸ੍ਰੀ ਅਕਾਲ ਮੇਰੀ ਸੱਸ ਨੂੰ ਸੁੱਟ ਕੇ ਆਈ ਆ ਜਿੱਦਾਂ ਕੋਈ ਗਵਾਂਢੋਂ ਆਇਆ ਹੁੰਦਾ ਵਾ।
ਨਾ ਨਹੀਂ ਜੀ ਕਰਦਾ ਭਾਬੀ ਕਹਿਣ ਨੂੰ ਤੇ ਨਾ ਕਹੋ, ਨਾ ਲੈ ਲਿਆ ਕਰੋ। ਬੜਾ ਵੱਟ ਲੱਗਾ ਸਤਿ ਸ੍ਰੀ ਅਕਾਲ ਦਾ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੇ ਜਾਂ ਮਿਲੀ ਨਹੀਂ ਆ। ਸੱਤ ਕੁ ਸੱਤ ਕੀਤੀ ਤੇ ਹੈ ਨਾ, ਤੁਹਾਡੇ ਵਾਂਗੂ ਨਹੀਂ ਆ ਮੂੰਹ ਵੱਟ ਕੇ ਤੇ ਲੰਘ ਜੋ ਲਾਗੇ ਆ। ਨਾਲੇ ਮੇਰੀ ਗੱਲ ਸੁਣ, ਆ ਸਾਰੀ ਉਮਰ ਤੇ ਤੂੰ ਸੱਸ ਦੀ ਕਦਰ ਨਹੀਂ ਕੀਤੀ, ਅਜੇ ਤੈਨੂੰ ਹੁਣ ਦਸਾਂ ਦਿਨਾਂ 'ਚ ਕਦਰ ਕਰਨੀ ਆ ਹੀ ਗਈ ਆ ਤੇ ਮੇਰੀ ਸਤਿ ਸ੍ਰੀ ਅਕਾਲ ਦਾ ਤੇ ਮਿਲਣ ਦਾ ਤੈਨੂੰ ਬੜਾ ਵੱਟ ਲੱਗ ਗਿਆ ਆ। ਘਰ ਭਾਵੇਂ ਸੱਸ ਨੂੰ ਕਦੀ ਪੁੱਛਿਆ ਨਾ ਹੋਵੇ ਤੁਸੀਂ।
ਆ ਮੂੰਹ ਬੰਦ ਕਰ ਲੈ ਆਪਣਾ, ਆ ਬੈਠਿਆਂ ਖਲੋਤਿਆਂ ਕਿਤੇ ਬੇਇੱਜ਼ਤੀ ਨਾ ਕਰਾ ਲਈ ਮੇਰੇ ਕੋ। ਇਹ ਨਾ ਸੋਚੀ ਵੀ ਦਵਿੰਦਰ ਨੇ ਬੋਲਣਾ ਬੰਦ ਕਰਤਾ ਵਾ, ਬੋਲਣਾ ਬੰਦ ਕੀਤਾ ਵਾ। ਜ਼ਬਾਨ ਮੇਰੀ ਅਜੇ ਵੀ ਓਡੀ ਆ, ਠੀਕ ਆ? ਆ ਬੋਲਣਾ ਭੁੱਲੀ ਨਹੀਂ ਮੈਂ। ਜੇ ਮੈਂ ਆਪਣੀ ਆਈ ਤੇ ਆ ਗਈ ਨਾ, ਤੈਨੂੰ ਮੈਂ ਦੱਸ ਦੇਣਾ ਵੀ ਆਏ ਗਏ ਨਾ ਕਿੱਦਾਂ ਮਿਲੀਦਾ ਵਾ।
ਬਸ ਕਰ ਬਸ ਕਰ, ਸਾਨੂੰ ਭੁੱਲਣੀ ਆ ਤੇ ਭੁਲੇਖਾ ਨੀ ਕਿਸੇ ਗੱਲ ਦਾ। ਜ਼ਬਾਨ ਤੇ ਤੇਰੀ ਐਡੀ ਆ, ਉਹ ਤੇ ਸਾਨੂੰ ਪਤਾ ਵਾ ਅੰਦਰ ਹੀ ਆ। ਆ ਮਨ ਨੀ ਥੋੜਾ ਸਹੀ ਹੋਇਆ ਹੋਣਾ ਵਾ, ਜ਼ਬਾਨ ਤੇ ਅੰਦਰ ਹੀ ਲੱਗੀ ਆ, ਬਾਹਰ ਤੇ ਨੀ ਨਾ ਨਿਕਲੀ। ਤੇ ਜਾਂ ਧੋ ਕੇ ਲਿਆਂਦੀ ਸਰੋਵਰ ਚ ਕਿਤੋਂ।
ਅੰਦਰ ਹੀ ਰਹਿਣੀ ਆ, ਠੀਕ ਆ? ਆ ਤੇਰੇ ਵਾਂਗੂ ਚਾਲ ਚਰਿੱਤਰ ਨਹੀਂ ਕਰਨੇ ਆਉਂਦੇ ਵੀ ਗਿਰਗਟ ਵਾਂਗੂ ਰੰਗ ਬਦਲ ਲਿਆ। ਹੁਣ ਤੈਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਨਨਾਣ ਸੁਧਰ ਗਈ ਆ। ਜਦੋਂ ਮੈਂ ਸੁਧਰੀ ਨਹੀਂ ਹਾਂ ਤੇ ਕਿੱਦਾਂ ਕਿਤੇ ਬਾਹਾਂ ਨੂੰ ਮਾਲਸਾਂ ਨਹੀਂ ਤੇਰੇ ਵਰਗੀ ਤੇ ਚਾਰ ਸੌ ਵੀਹ ਚਲਿੱਤਰ ਜਨਾਨੀ ਚਾਹੋ ਜੀ।
ਅੱਛਾ ਓਹੋ, ਨਾ ਤੇਰੇ ਚ ਵੀ ਜ਼ਮੀਰ ਹੈਗਾ ਵਾ। ਆ ਤੇਰੇ ਵਰਗੀਆਂ ਥੋੜੇ ਦਿਨ ਹੀ ਸੁਧਰਦੀਆਂ ਹੁੰਦੀਆਂ ਵਾ, ਮਿਆਨ ਚ ਤਲਵਾਰ ਥੋੜੇ ਦਿਨ ਹੀ ਰਹਿੰਦੀ ਹੁੰਦੀ ਆ।
ਉਹ ਚੱਲ ਚੰਗਾ ਚੰਗਾ, ਹੁਣ ਬਹੁਤਾ ਮੇਰੇ ਕੋਲ ਹੋਰ ਨਾ ਕੁਛ ਸੁਣ ਲਈ, ਬੰਦਿਆਂ ਵਾਂਗੂ ਉਹਦੇ ਨਾਲ ਹੋ ਕੇ ਤੇ ਰੋਟੀ ਪਾਣੀ ਕਰਾ ਲਾ।
ਸੱਸ ਦੀ ਐ ਲੱਗੀ ਕਿਤੇ ਗੜਕਣ।
ਕਿੱਦਾਂ ਟੀਵੀ ਤੇ ਐ ਵੇਖਣ ਡਈ ਜਦੀ ਕਦੀ ਵੇਖਿਆ ਹੀ ਨਹੀਂ ਹੁੰਦਾ।
ਚੱਲ ਚੱਲ ਦਈਏ ਕਰਨ, ਉਹ ਦਹੀਂ ਕਰਨ ਵੱਡੀ, ਜਾ ਪੱਕੀਆਂ ਖਾ ਜਿਹੜੀਆਂ ਦੋ, ਦੋ ਘੰਟੇ ਖਾਣੀਆਂ ਖਾਣਾ ਜਾ।
ਜੇ ਨਹੀਂ ਨਾ ਜ਼ਿਆਦਾ ਇੱਥੇ ਹਜਮ ਹੁੰਦਾ ਵੀ ਪ੍ਰਾਹੁਣੇ ਆਏ ਆ, ਤੇ ਜਾ ਮਾਸੀ ਦੀਆਂ ਲੱਤਾਂ ਘੁੱਟ ਲਾ ਜਾ ਕੇ।
ਮੈਂ ਜਾਣਾ ਨਾ, ਤੈਨੂੰ ਕੀ ਹੁੰਦਾ ਸਾੜਾ ਪੈਂਦਾ, ਜਿਹੜੀ ਤੇਰੀ ਪੀੜ ਪੈਂਦੀ ਨਾ ਮੈਨੂੰ ਸਾਰਾ ਪਤਾ ਵਾ।
ਆਹੋ।
ਚੱਲੀ ਅੱਜ ਸੱਸ ਨਾਲ ਤੇ ਲੱਗੀ ਕਿਤੇ ਰੰਗ ਬਦਲਣ, ਮੋਢੇ ਮਿਲਾ ਮਿਲਾ ਮੇਰੇ ਕੋ ਤੇ ਗੁਣ ਗਾਉਂਦੀ ਵੱਡੀ ਦੇ। ਦੋਰੇ ਕਿਤੇ ਤੇਰਾ ਮੋਢਾ ਮੇਰੇ ਹੱਥ 'ਚ ਆ ਗਿਆ ਨਾ ਤੇ ਮੈਂ ਲੋਹੇ ਦੇਣਾ ਫੜ ਕੇ। ਆਈ ਵੱਡੀ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ। ਦਿਮਾਗ ਖਰਾਬ ਕਰ ਛੜਿਆ ਮੇਰਾ, ਟੀਵੀ ਵੇਖਣਾ ਖਰਾਬ ਕਰਤਾ ਮੇਰਾ ਇਹਨੇ।
ਹਾਏ ਰੱਬਾ, ਕਿੱਦਾਂ ਬੋਲਣ ਡਈ ਆ ਦੱਸ। ਦਿਮਾਗ ਖਰਾਬ ਕਰ ਛੱਡਿਆ ਕੁੜੀ ਨੇ ਕਿਤੇ। ਸੋਨੀ, ਕਿੰਨੀ ਆਵਾਜ਼ ਆਉਣ ਡਈ ਬਾਹਰ, ਕਿਉਂ ਬੋਲਣ ਡਈ ਆ? ਉਹਦੀ ਸੱਸ ਨਾ ਸੁਣਦੀ ਹੋਊਗੀ।
ਸੌਂਦੀ ਤੇ ਸੌਂਦੀ ਰੇ, ਹੋਰ ਮੈਂ ਕੀ ਕਰਾਂ? ਇਹਨੂੰ ਨੀ ਸ਼ਰਮ ਆਉਂਦੀ ਕਿੱਦਾਂ ਆ- ਆਣ ਕੇ ਭਰਜਾਈ ਨਾਲ ਮੱਥਾ ਦੇਈ ਲੋੜ। ਇਹਨੂੰ ਬੋਲਣ ਦਾ ਢੰਗ ਤਰੀਕਾ ਹੈ ਹੀ ਨਹੀਂ ਹੈ, ਜ਼ੁਬਾਨ ਤੇ ਇਹਦੀ ਐਡੀ ਆ, ਅੰਦਰ ਰੱਖੇ ਹਾਂ ਆਪਣੀ ਜ਼ੁਬਾਨ ਨੂੰ।
ਹੌਲੀ ਬੋਲ, ਅਗਲੀ ਸੁਣੂਗੀ ਤੇ ਕੀ ਕਹੂਗੀ?
ਸੌਂਦੀ ਤੇ ਸੁਣ ਲੈ, ਮੈਂ ਕੀ ਕਰਾਂ, ਮੈਨੂੰ ਨੀ ਡਰ ਪਿਆ ਕਿਸੇ ਦਾ।
ਚੱਲੀ ਜਾਣਾ ਵਾ ਉਹਨੇ।
ਚੱਲ ਜੇ ਮੈਂ ਤੇ ਸੱਤ ਸ਼ੁਕਰ ਕਰਾਂਗੀ ਜਾਏਗੀ ਤੇ, ਅਸੀਂ ਨੀ ਬੈਠੇ ਸਹੁਰੇ ਘਰ ਆਣ ਕੇ, ਇਹਨੇ ਅਲੋ ਕਰ ਜਾਣਾ ਵਾ, ਜਾਵੇ ਤੇ ਸਹੀ, ਜਾਂਦੀ ਵੀ ਨਹੀਂ ਆ, ਦਸ ਦਿਨ ਹੀ ਪੈਂਦੇ ਤੇ ਇੱਥੇ ਆ ਜਾਂਦੀ ਆ।
ਚੱਲ ਨਾ ਏਦਾਂ ਕਹਿ, ਨਾਲੇ ਅੱਗੇ ਨਾਲੋਂ ਤਾਂ ਹੁਣ ਬਥੇਰੀ ਸੁਧਰ ਗਈ ਆ, ਆਪਣੀ ਮਰਜ਼ੀ ਨਾਲ ਚੱਲੀ ਆ। ਮੈਂ
ਇਹੋ ਜਿਹੀਆਂ ਦਸ ਦਿਨ ਹੀ ਸੁਧਰਦੀਆਂ ਵਾ, ਜ਼ਬਾਨ ਜਿਹੜੀ ਐਡੀ ਉਹ ਤੇ ਅੰਦਰ ਹੀ ਆ, ਉਹ ਉਹ ਨਾਤੀ ਆ ਸਰੋਵਰ ਚ ਧਵਾਈ ਉਹਨੇ, ਉਹ ਅੰਦਰ ਹੀ ਆ, ਉਹ ਨੀ ਸੁਧਰਦੀ।
ਚੱਲ ਆ ਜਾ, ਰੋਟੀ ਬਣਾ ਲਈਏ ਰਲ ਮਿਲ ਕੇ। ਉਹਦੀ ਸੱਸ ਨੇ ਕਹਿਣਾ ਮੈਂ ਆਈ ਆ ਤੇ ਇਹ ਗੁੱਸੇ ਦੂਜੇ ਅੰਦਰ ਵੜ ਕੇ ਬੈਠੀ।
ਇਹੋ ਜਿਹਾ ਮੁੱਚ ਮੁੱਚ ਤੁਸੀਂ ਕਰੋ, ਆ ਚੱਟੀਆਂ ਚੁੱਟੀਆਂ ਭਰਨੀਆਂ ਤੁਹਾਨੂੰ ਹੁੰਦੀਆਂ ਵਾ, ਆ ਮੈਨੂੰ ਨੀ ਆਉਂਦੀਆਂ ਚੱਟੀਆਂ ਭਰਨੀਆਂ ਇਹਦੀਆਂ, ਨਾ ਹੀ ਮੈਨੂੰ ਕਰਨਾ ਆਉਂਦਾ ਮੁੱਚ ਮੁੱਚ। ਮੈਂ ਸਿੱਧੀ ਦਿਲ ਦੀ ਤੇ ਸਾਫ਼ ਦਿਲ ਦੀ ਆ।
ਹੱਦ ਹੀ ਹੋਈ ਓਦਾਂ ਤੇਰੇ ਵਾਲੀ ਵੀ।
ਦਵਿੰਦਰ, ਉਹ ਤਾਂ ਤਿਆਰ ਹੋ, ਦਿਨ ਬੜੇ ਨਿੱਕੇ ਨਿੱਕੇ, ਚੱਲੀਏ।
ਹਾਂਜੀ ਮੰਮੀ। ਮੰਮੀ ਬਸ ਰੋਟੀ ਤਿਆਰ ਹੋਣ ਡਈ ਆ, ਤੇ ਤੁਸੀਂ ਰੋਟੀ ਖਾਓ ਤੇ ਮੈਂ ਕੱਪੜੇ ਚ ਤੇ ਮੈਂ ਕੱਪੜੇ ਚੇਂਜ ਕਰ ਲੈਣੀ ਕੋਈ ਨੀ।
ਰੋਟੀ ਤੇ ਮੈਂ ਖਾ ਕੇ ਆਈ ਸੀ ਤੇ ਟਾਈਮ ਬੜਾ ਲੱਗ ਜਾਣਾ ਵਾ। ਤੈਨੂੰ ਪਤਾ ਵੀ ਸ਼ਹਿਰ ਵੀ ਖਲੋਣਾ ਵਾ, ਸੁੱਖ ਵਾਸਤੇ ਨਾ ਲੀੜਾ ਕੱਪੜਾ ਲੈਣਾ, ਕੋਟੀ ਕਾਟੀ ਜੈਕਟ ਜੁੱਟ ਵੇਖਣੀ ਆ, ਤੇ ਤੂੰ ਆਪਣੀ ਪਸੰਦ ਦੀ ਕੋਈ ਵੇਖ ਲਈ ਉਤੋਂ।
ਅੱਛਾ ਅੱਛਾ ਠੀਕ। ਉਹ ਚਲੋ ਕੋਈ ਗੱਲ ਨਹੀਂ, ਫੁਲਕਾ ਤਿਆਰ ਕੀਤਾ ਵੱਡੀ ਭਾਬੀ ਨੇ, ਤੁਸੀਂ ਫੁਲਕਾ ਖਾਓ ਤੇ ਮੈਂ ਕੱਪੜੇ ਚੇਂਜ ਕਰ ਲੈਣੇ ਆ।
ਆਹੋ ਚੱਲ ਛੇਤੀ ਕਰ ਲਾ ਹਨਾ ਭੈਣ ਜੀ, ਦਿਨ ਬੜੇ ਨਿੱਕੇ ਨਿੱਕੇ ਆ, ਕਿਸੇ ਵੇਲੇ ਬੱਸ ਮਿਲਦੀ, ਕਿਸੇ ਵੇਲੇ ਆਂਦੇ ਹੁੰਦੇ ਵੀ ਉਹਨਾਂ ਦਾ ਟਾਈਮ ਨਾਲ ਹੀ ਆਉਣਾ ਵਾ ਬੱਸ ਨੇ, ਤੇ ਫਿਰ ਤਾਂ ਕਰਕੇ ਮੈਂ ਕਿਹਾ ਚੱਲ ਹੁਣ ਟਾਈਮ ਨਾਲ ਚੱਲੀਏ।
ਮੰਮੀ ਖਾ ਲਈ?
ਹਾਂ ਖਾ ਲਈ, ਹੋ ਗਈ ਤਿਆਰ?
ਹਾਂਜੀ। ਵੇਖਾਂ ਭਾਬੀ ਕਰਨ ਦੇ।
ਦਵਿੰਦਰ,
ਹਾਂਜੀ ਮੰਮੀ।
ਚੱਲ ਪੁੱਤ ਚੱਲੀਏ, ਟਾਈਮ ਬੜਾ ਹੋ ਗਿਆ ਵਾ।
ਹਾਂ ਚਲੋ ਚਲੋ, ਪਰਸ ਅੰਦਰ ਹੀ ਤੁਹਾਡਾ?
ਨਹੀਂ ਆ ਮੇਰੇ ਕੋਲ ਹੀ ਆ।
ਅੱਛਾ ਅੱਛਾ, ਚਲੋ ਫਿਰ ਤੁਰਦੇ।
ਬਹਿ ਚਾਹ ਬਣਾਉਣੀ ਜਾਣ ਵਾਲੀ।
ਮੰਮੀ ਹੁਣੀ ਬਾਹਰ ਹੀ। ਆਈ ਨਹੀਂ ਜਾਣ ਵਾਲੀ ਚਾਹ ਹੁਣ ਅਸੀਂ ਘਰ ਜਾ ਕੇ ਪੀਣੀ ਆ।
ਕਿੰਨੇ ਦਿਨ ਹੋਏ ਰੌਣਕ ਲੱਗੀ ਸੀ, ਹੁਣ ਤੇ ਜੀਵ ਨਹੀਂ ਲੱਗਣਾ।
ਆਹੋ ਵੇਖ ਲਾ। ਹੈਂ ਕੋਈ ਨੀ ਫੇਰ ਆ ਜਾਊਂਗੀ।
ਹਾਂ
ਚੱਲ ਕੋਈ ਨਹੀਂ ਪ੍ਰੀਤ, ਫੇਰਾ ਮਾਰੀ ਤੂੰ।
ਆਹੋ
ਵੇਖ ਲਓ, ਸਾਡੇ 'ਚ ਰਹਿ ਕੇ ਚੱਲੀ ਤੇ ਬਦਲ ਕੇ ਚੱਲੀ ਆ।
ਆਹੋ,
ਆਹੋ
ਤੇ ਕਿਉਂ ਅਸੀਂ ਨਹੀਂ ਬਦਲਾਈ?
ਦੋਰੇ ਅਜੇ ਤੁਹਾਨੂੰ ਯਕੀਨ ਨਹੀਂ, ਜਦੋਂ ਤੁਸੀਂ ਕਿਤੇ ਮੈਨੂੰ ਫੇਰ ਮਿਲੋਗੇ ਨਾ ਤੇ ਫੇਰ ਦੱਸੋਗੇ।
ਹੂੰ ਸੱਚੀ?
ਆਹੋ ਹਾਂ ਚਲੋ।
ਹੋਰ ਕੀ ਆ।
ਚੱਲ ਕੋਈ ਨਹੀਂ, ਹੁਣ ਫੇਰਾ ਮਾਰੀ ਤੂੰ ਵੀ ਚੰਗਾ।
ਹਾਂ ਆਵਾਂਗੇ,
ਪਿੰਦਰ ਸੋਨੂੰ ਨਾਲ ਲੈ ਕੇ ਆਈ।
ਆਹੋ ਭਾਬੀ ਆਇਓ।
ਠੀਕ ਆ।
ਭਾਬੀ ਜੀ ਮੇਰੇ ਦੋ ਸੂਟ ਵਾ ਤੇ ਧੋਣ ਵਾਲੇ ਸੀ, ਮੈਂ ਇੱਥੇ ਛੱਡ ਗਈ, ਜਦੋਂ ਆਓਗੇ ਤੇ ਲਈ ਆਇਓ।
ਕੋਈ ਨੀ ਮੈਂ ਲੈ ਆਉਂਗੀ, ਨਾਲੇ ਤੇਰਾ ਸੂਟ ਵੀ ਬਣਾ ਕੇ ਲਿਆਉਂਗੀ।
ਆਹੋ
ਰਹਿ ਕੇ ਚੱਲੀ ਆ ਹੁਣ, ਮਾਸੀ ਜੀ ਅਚਾਨਕ ਛੇਤੀ ਆ ਗਏ ਆ, ਮੈਂ ਪਿੱਛੇ ਲੈ ਕੇ ਆਉਂਗੀ ਕੱਪੜੇ ਬਣਾ ਕੇ।
ਉਹ ਕੋਈ ਗੱਲ ਨਹੀਂ ਆ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਮਿਲ ਜਵੀਂ ਆਣ ਕੇ, ਮੇਰੇ ਕੋਲ ਸਿਆਲ ਨਿਕਲਿਆ ਨਹੀਂ ਜਾਣਾ ਕਰੋ।
ਕੋਈ ਨੀ।
ਨਹੀਂ ਭੈਣ ਜੀ, ਤੁਸੀਂ ਆਇਓ, ਸਾਡੇ ਕੋਲ ਨਹੀਂ ਹੁਣ ਆਇਆ ਜਾਣਾ।
ਕੋਈ ਨੀ ਕੋਈ ਨੀ,
ਠੀਕ ਆ ਭੈਣ ਜੀ।
ਹਾਂਜੀ ਪ੍ਰੀਤ, ਕੱਪੜੇ ਅੱਗੇ ਵੀ ਤੁਹਾਡੇ ਪਾਈ ਦੇ ਆ, ਐਡੀ ਖੇਚਲ ਨਹੀਂ ਕਰਨੀ।
ਉਹ ਕੋਈ ਗੱਲ ਨੀ ਮਾਸੀ ਜੀ, ਇਹ ਕਿਹੜੀ ਗੱਲ ਵਾ, ਜਿਹੜੇ ਫਰਜ਼ ਵਾ ਉਹ ਤੇ ਪੂਰੇ ਕਰਨੇ ਹੀ ਪੈਂਦੇ ਆ।
ਹਾਂ ਕੋਈ ਗੱਲ ਨਹੀਂ, ਤੁਸੀਂ ਓਦਾਂ ਹੀ। ਨਹੀਂ ਚਲੋ ਕੋਈ ਗੱਲ ਨਹੀਂ, ਧੀਆਂ ਤੇ ਸਦਾ ਹੀ ਲੈਂਦੀਆਂ ਮਾਪਿਆਂ ਤੋਂ।
ਆ ਵੇਖ ਲੈ ਭਾਬੀ ਜੀ, ਏਦਾਂ ਦੀ ਮਾਪਿਆਂ ਨੇ ਸਿੱਖ ਬੁੱਧ ਦਿੱਤੀ ਆ, ਅੰਦਰੋਂ ਨਿਕਲਣ ਮਿਲਣ ਨਹੀਂ ਆਈ ਵੀ ਮੇਰੀ ਨਨਾਣ ਚੱਲੀ ਆ। ਐਡਾ ਵੀ ਕੀ ਇਹਨੂੰ ਮੈਂ ਫੱਟ ਮਾਰਤਾ ਵਾ।
ਚੱਲ ਕੋਈ ਗੱਲ ਨਹੀਂ, ਇੰਨਾ ਨਹੀਂ ਗੁੱਸਾ ਕਰੀਦਾ ਹੁੰਦਾ।
ਨਹੀਂ ਮੰਮੀ ਹੁੰਦਾ ਹੀ ਭਰਜਾਈਆਂ ਦੇ ਹੀ ਹੁੰਦਾ ਵਾ।
ਨਹੀਂ ਕੋਈ ਨਹੀਂ,
ਤੇ-
ਸੁਭਾਅ ਹੀ ਏਦਾਂ ਦਾ, ਕੀ ਕਰੀਏ ਹੁਣ।
ਗੁੱਸਾ ਨਹੀਂ ਇੰਨਾ ਕਰੀਦਾ ਹੁੰਦਾ।
ਤੇ ਮੇਰੀ ਗੱਲ ਸੁਣੋ, ਤੁਸੀਂ ਆਇਓ ਵੀਰ ਦੇ ਨਾਲ ਚੰਗਾ।
ਹਾਂ ਮੈਂ ਆਉਂਗੀ ਆਉਂਗੀ ਕੋਈ ਨੀ।
ਆਹੋ ਹਾਂ।
ਕੱਟੀ ਨੂੰ ਪਾਣੀ ਢਾਤਾ ਸੀ ਉਹ
ਪਤਾ ਨਹੀਂ,
ਕਿਹਨੂੰ ਪਤਾ?
ਉਹ ਆਪੇ ਢਾ ਦੂ ਆ ਕੇ ਜਿਹੜੀ ਲੈਣ ਗਈ ਉਹਨੂੰ।
ਉਹ ਲੈਣ ਹੀ ਗਈ, ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਫਿਰ ਪਾਣੀ ਵੀ ਢਾਲੂਗੀ, ਫਿਰ ਕੀ ਆ।
ਤੂੰ ਨਾ ਕੁਛ ਕਰੀ।
ਨਹੀਂ ਕਰਨਾ।
ਨਹੀਂ ਵਿਟਰ ਕੇ ਬੈਠਾ, ਸਵੇਰ ਦਾ ਕੰਮ ਨਹੀਂ ਧੰਦਾ ਨਹੀਂ, ਨਿੱਕਾ ਜਿਹਾ ਨਿਆਣਾ ਤੂੰ ਹੈ। ਨਾਨਕੇ ਗਈ ਆ, ਆ ਜਾਣਾ ਉਹਨੇ।
ਨਾਨਕੇ ਤੇ ਮੇਰੇ ਆ, ਉਹ ਕੀ ਕਰਨ ਗਈ ਉੱਥੇ?
ਉਹਦੇ ਪੇਕੇ ਉੱਥੇ।
ਮੈਂ ਦਾਦੀ ਦੀ ਗੱਲ ਕਰਨ ਡਿਆ ਵਾਂ, ਜਿਹਨੂੰ ਲੈਣ ਭੇਜਤਾ।
ਹਾਂ
ਮੈਂ ਕਿਹਾ ਮੈਨੂੰ ਨਾਲ ਲੈ ਜਾ, ਕਿਰਾਏ ਲੱਗ ਜਾਣਾ ਸੀ, ਮੇਰੇ ਕੋਲ ਹੈਗੇ ਸੀ ਵੀਹ ਰੁਪਈਏ।
ਅੱਛਾ, ਹੁਣ ਤੂੰ ਨਿੱਕਾ ਜਿਹਾ ਨਿਆਣਾ ਨਾ, ਤੈਨੂੰ ਚੁੱਕ ਕੇ ਖੜਦੀ ਦਾਦੀ ਨਾਲ। ਅੱਗੇ ਤੇ ਤੇਰੀ ਮਾਂ ਨਹੀਂ ਆਉਂਦੀ ਉੱਥੋਂ, ਉਹਨੂੰ ਲੈਣ ਗਈ ਆ। ਘਰ ਤਾਂ ਰੋਟੀ ਦਾ ਸੰਸਾ ਪਿਆ, ਕਿੰਨੇ ਲਾਉਣੀਆਂ ਕਿੰਨੇ ਪਕਾਉਣੀਆਂ।
ਮੈਨੂੰ ਤੇ ਆਪ ਨਹੀਂ ਉਦੋਂ ਦੀ ਚੱਜ ਨਾਲ ਮਿਲਦੀ।
ਮੈਂ ਤਾਂ ਚੌਲ ਬਣਾ ਕੇ ਖਾਧੇ ਹੁਣ।
ਢਿੱਡ ਵੇਖੋ ਮੇਰਾ ਕਿੱਥੇ ਆ ਗਿਆ।
ਹਾਂ, ਅੱਗੇ ਤਾਂ ਤੈਨੂੰ ਚੱਜ ਦੀ ਮਿਲਦੀ ਨਹੀਂ।
ਏਦਾਂ ਤੁਰਿਆ ਫਿਰਦਾ ਜਿੱਦਾਂ ਮੇਰੀ ਮਾਂ ਨੂੰ ਭੇਜਿਆ ਤੁਸੀਂ ਸੜਕਾਂ ਤੇ ਲਵਾਰਸ।
ਅੱਛਾ, ਅਸੀਂ ਭੇਜਿਆ ਸੜਕਾਂ ਤੇ, ਆਪੇ ਜਾਂਦੀ ਫੁੜ ਫੁੜ ਕਰਦੀ ਉਹ। ਉਹ ਸ਼ਰਮ ਕਰ ਥੋੜੀ ਬਹੁਤੀ, ਦਾੜੀ ਤੇਰੇ ਮੂੰਹ ਤੇ ਆਈ ਹੈ, ਕੰਮ ਨਹੀਂ ਧੰਦਾ ਨਹੀਂ।
ਦਾੜੀ ਕਟਾ ਇੰਨਾ ਵਾ ਜੇ ਦਾੜੀ ਨਹੀਂ ਦੁਖਦੀ ਆ ਤੇ ਜਿਹੜਾ ਕੋਈ ਨਹੀਂ ਦਾੜੀ ਆਈ ਮੂੰਹ ਤੇ, ਦਾੜੀ ਆਈ, ਦਾੜੀ ਮੂੰਹ ਤੇ ਆਉਂਦੀ ਹੁੰਦੀ ਆ, ਹੋਰ ਪੈਰਾਂ ਤੇ ਆਉਣੀ ਆ। ਜੇ ਬਹੁਤਾ ਨਾਂ ਲਿਆ ਤੇ ਮੈਂ ਕਟਾ ਹੀ ਦੇਣੀ, ਜੇ ਵਾਲ ਹੀ ਰਹਿਣ ਦੇਣਾ ਮੂੰਹ ਤੇ।
ਅਕਲ ਵੀ ਸਿੱਖ ਲੈ ਥੋੜੀ ਬਹੁਤੀ। ਤੈਨੂੰ ਪਾਣੀ ਢਾਉਣ ਨੂੰ ਕਿਹਾ, ਗਾੜੀ ਤੂੰ ਸਿਰ ਦੇ ਵਾਲਾਂ ਨੂੰ ਪੈਂਦਾ।
ਉਹ ਢਾਲੂਗੀ ਜਿਹਨੂੰ ਭੇਜਤਾ ਗਾੜੀ, ਆਪੇ ਢਾਲੇਗਾ ਆ ਕੇ।
ਉਹ ਨੌਕਰ ਲੱਗੀ ਤੁਹਾਡੀ?
ਤੇ ਮੈਂ ਨੌਕਰ ਲੱਗਾ ਵਾਂ?
ਉਹ ਲੈਣ ਹੀ ਗਈ ਉਹਨੂੰ।
ਤੇ ਉਹਨੂੰ ਜੋ ਭੇਜਿਆ ਵਾ ਉਹ ਲੈਣ ਗਈ ਤੇ ਮੈਂ ਨਹੀਂ ਜਾ ਸਕਦਾ ਲੈਣ? ਉਹ ਤੇ ਮੈਂ ਕਹਿੰਦਾ ਮੈਨੂੰ ਭੇਜ ਦੇ, ਨਾਲੇ ਮੇਰੇ ਨਾਨਕੇ ਮਿਲ ਗਿਲ ਆਉਂਦਾ ਉਹਨਾਂ ਨੂੰ।
ਅੱਗੇ ਤੇ ਕਦੇ ਇੰਨੇ ਚਿਰ ਰਹਿ ਕੇ ਆ ਮਿਲਿਆ ਗਿਆ ਨਹੀਂ ਤੈਨੂੰ ਤੇ ਪ- ਇੱਕ ਤੈਨੂੰ ਕੱਢੋ ਮੁੜ ਕੇ ਉਹਨੂੰ ਕੱਢਣ ਜਾਓ। ਤੁਸੀਂ ਤੇ ਜਦੋਂ ਵੜਦੇ ਨਿਕਲਦਾ ਨਹੀਂ ਨਵੇਂ ਮਾਂ ਪੁੱਤ ਉੱਥੋਂ। ਕੋਈ ਸ਼ਰਮ ਕਰੋ ਥੋੜੀ ਬਹੁਤੀ।
ਮੇਰਾ ਸਿਰ ਸੁਰ ਨਾ ਖਾਓ, ਜਿਹੜੀਆਂ ਗਈਆਂ ਵਾ ਨਾ ਆ ਕੇ ਢਾ ਲੈਣਗੀਆਂ ਪਾਣੀ, ਉਹਨਾਂ ਨੂੰ ਕਿਹੋ ਮੈਨੂੰ ਨਹੀਂ ਪਾਣੀ ਪੂਣੀ ਦਾ ਕਹੋ, ਮਰ ਨਹੀਂ ਚੱਲੇ ਡੰਗਰ। ਮੈਂ ਤੇ ਆਪ ਸਵੇਰ ਦਾ ਭੁੱਖਾ, ਮੈਨੂੰ ਨਾ ਕੁਛ ਦਿਓ।
ਜਦੋਂ ਰਾਤ ਨੂੰ ਦੁੱਧ ਮੰਗਦਾ ਉਦੋਂ ਮੈਂ ਤੇ ਆਪ ਭੁੱਖਾ ਬੈਠਾ ਔਰ ਚੌਲ ਫੁੱਕੇ ਬਣਾਏ ਆ ਖਾਣਾ ਉਹ ਵੀ ਗਈ ਤੇ ਉਹ ਵੀ ਗਈ, ਮੈਂ ਤਾਂ ਚਾਰੇ ਪਾਸੇ ਫਸਿਆ ਵਾਂ।
ਉਹਨਾਂ 'ਚ ਪਾਣੀ ਪਾ ਕੇ ਖਾ ਲਾ, ਦਹੀਂ ਦਾ ਨਹੀਂ ਪਤਾ ਕਿੱਥੇ ਆ, ਕੁਛ ਹੈ ਨਹੀਂ ਤੇ ਚੌਲ ਖਾ ਲਾ ਲੂਣ ਵਾਲੇ।
ਇੱਕ ਸੁੱਖ ਆ, ਇਹਦਾ ਵੀ ਕੋਈ ਹਾਲ ਨਹੀਂ, ਸਵੇਰ ਦੀ ਫੇਰ ਨਿਕਲੀ ਆ, ਕੀ ਕਿਸੇ ਨੂੰ ਕਹਿਣਾ।
ਦਿਨ ਵੀ ਮੰਮੀ ਨਿੱਕੀ ਨਿੱਕੀ ਆ, ਵੇਲੇ ਸਾਰਾ ਦਿਨ ਨਿਕਲ ਗਿਆ ਹਨਾ।
ਨਿਕਲ ਗਿਆ ਕਿ ਹੋਰ ਲੋਕਾਂ ਨੂੰ ਡੀਕਣਾ ਪੈਂਦਾ ਵਾ ਕਿ।
ਅੱਜ ਦੇ ਟਾਈਮ ਨਾਲ ਭਾਬੀ ਨੇ ਰੋਟੀ ਰੋਟੀ ਬਣਾ ਲਈ ਭਾਬੀ ਨੇ ਟਾਈਮ ਨਾਲ।
ਬੈਠਾ ਵਾ?
ਉਹ ਬੈਠਾ ਹਾਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੁੰਡਾ ਕਿੱਥੇ ਆ?
ਹਾਏ
ਮੁੰਡੇ ਨੇ ਤੇ ਮਾਤਾ ਜਾਨ ਹੀ ਖਾਧੀ ਮੇਰੀ।
ਤੇ ਸੁੱਖ?
ਸੁੱਖ ਸਵੇਰ ਦੀ ਗਈ, ਉਹ ਪਤਾ ਨਹੀਂ ਕਿਹਦੇ ਘਰ ਗਈ ਕਿਹਦੇ ਨਹੀਂ, ਰੱਬ ਜਾਣਦਾ।
ਉਹਦੀ ਉਹਨੇ ਆਪਣੀ ਸਹੇਲੀ ਦੇ ਘਰ ਜਾਣਾ ਸੀ, ਹੁਣ ਜਾਣਾ ਵੀ ਆ ਤੇ ਹੈਗਾ ਵਾ ਤੇ
ਆਹੋ ਉੱਥੇ ਗਈ ਹੋਣੀ, ਕੋਈ ਗੱਲ ਨਹੀਂ ਆ।
ਪਤਾ ਨਹੀਂ
ਆਈ ਤੇ ਛੇਤੀ ਆ ਗਿਆ, ਉਹਦਾ ਵਿਚਾਰੀ ਦਾ ਲੀੜਾ ਕੱਪੜਾ ਵੀ ਨੀ ਕੋਈ ਲਿਆਂਦਾ, ਜੈਕਟਾਂ ਜੂਟਾਂ ਆਂਦੀ ਸੀ।
ਉਹ ਭੂਹੂ ਭੂਹੂ ਕਰਨ ਡਿਆ, ਮੇਰਾ ਸਿਰ ਖਾਧਾ ਵਿੱਟਰ ਕੇ ਬੈਠਾ।
ਆ ਕੀ ਆ ਵਾ?
ਆ ਗਈ ਆ, ਭੁੱਖ ਲੱਗੀ, ਦਹੀਂ ਖਾਣ ਡਿਆ।
ਹਾਏ ਹਾਏ,
ਇਹਨਾਂ ਨੂੰ ਰੋਟੀ ਰਾਟੀ ਨਹੀਂ ਪੁੱਛਦੇ ਮੈਨੂੰ।
ਕਿੱਥੇ ਗਈ ਸੋ?
ਸੁੱਕ ਗਿਆ ਵਾਂ,
ਤੇ ਪ- ਉਹ ਕਿ- ਤੇ ਭੂਈ ਕਿੱਥੇ ਆ?
ਸੁੱਕ ਗਿਆ ਰਾਣੀ।
ਤੇ ਚੰਗੀ ਤਰ੍ਹਾਂ ਨੀ ਬੋਲਿਆ ਜਾਂਦਾ ਕਿੱਦਾਂ ਤੂੰ ਨਾ।
ਚੱਲ ਕੋਈ ਨੀ, ਐਵੇਂ ਨੀ ਨਿਆਣੇ ਵਾਂਗੂ ਕਰੀਦਾ ਏਦਾਂ।
ਆਹੋ, ਜਾਣਾ ਕਦੋਂ ਹੋਣਾ ਵਾ?
ਚੱਲ ਅੰਦਰ, ਦਾਦੀ ਲਾਗੇ ਰੋਟੀ ਦਿੰਦੀ ਲਾ ਕੇ।
ਚੱਲ ਆ ਇੱਥੇ, ਚੱਲ ਆ,
ਦਹੀਂ ਖਾਣ ਡਿਆ ਮੇਰੇ
ਤੇ ਕੁਛ ਨੀ ਹੋ ਗਿਆ
ਅਜੇ ਹੁਣ ਇਹਨੂੰ ਚੌਲ ਬਣਾ ਕੇ ਦਿੱਤੇ ਮੈਂ, ਸੁੱਖ ਤੇ ਆਈ ਨਹੀਂ।
ਆ ਮੇਰਾ ਪੁੱਤ। ਹਾਂ, ਮੈਂ ਰੋਟੀ ਪਕਾ ਕੇ ਦੇਵਾਂ।
ਸੜਕਾਂ ਨਾਲ ਤੁਰਿਆ ਫਿਰਦਾ ਵਾਂ।
ਹੈਂ,
ਮੰਮੀ ਲੱਲੂ ਲੱਲੀਆਂ ਨਾਲ ਗੱਲਾਂ ਲਾਈ ਦੇ। ਚੱਲ ਅੰਦਰ ਦਾਦੀ ਕੋ ਚੱਲ।
ਚੱਲ ਆ ਮੇਰਾ
ਲੜਨਾ ਕੋਈ ਨਹੀਂ ਖਾਣਾ ਨੇ।
ਦਹੀਂ ਖਾਈ ਜਾਂਦਾ, ਚੌਲ ਨਹੀਂ ਨਾਲ ਖਾਣੇ।
ਆਪ ਆਪ ਖਾ ਹੀ ਹੋਣੀ ਆ, ਫੇਰ ਆਈ ਆ।
ਏਦਾਂ ਨੀ ਬੋਲੀਦਾ, ਦਾਦੀ ਆ, ਮੈਂ ਥੱਪੜ ਮਾਰੂ ਇੱਕ।
ਜਦੋਂ ਬੱਸੇ ਚੜਨ ਗਈ, ਮੋੜ ਤੱਕ ਮੈਂ ਟਾਂਗਿਆ ਲਿਟਦਾ ਰਿਹਾ ਨੇ, ਪਿੱਛੇ ਮੁੜ ਕੇ ਨਹੀਂ ਵੇਖਿਆ।
ਮਾਤਾ ਇਹਨੂੰ ਕੁੱਸੜ ਚੁੱਕ ਕੇ ਲੈ ਜਾਇਆ ਕਰ, ਨਿਆਣਾ ਨਿਗਾਹ ਜਿਹਾ।
ਚੱਲ ਚੱਲ ਅੰਦਰ ਚੱਲ।
ਵੇਖ ਲੈਣੀ ਆ ਪਿੱਛੇ।
ਹਾਏ ਏਦਾਂ ਨੀ ਆਖੀਦਾ।
ਇੱਦਾਂ ਦੀ ਗੱਲਾਂ ਕਰੀ ਦੀਆਂ ਹੁੰਦੀਆਂ।
ਚੱਲ ਜਾ, ਚੁੱਕ ਕਵਲੀ ਤੇ ਚੱਲ ਅੰਦਰ।
ਜਾ ਮਾਤਾ ਚੌਲ ਬਣਾਏ ਮੈਂ ਦੇ ਦੇ ਇਹਨੂੰ।
ਚੱਲ ਉੱਠੇਗਾ ਕਿ ਨਹੀਂ?
ਹੁਣ ਨਹੀਂ ਖਾਣੀ ਮੈਂ, ਹੁਣ ਮੈਂ ਦਹੀਂ ਖਾ ਲਿਆ।
ਹਾਂ, ਹੁਣ ਮਾਂ ਨੂੰ ਮਿਲ ਲਿਆ ਵਾ ਨਾ?
ਆਹੋ ਉਧਰ ਆ ਮਾਂ ਕੋਲੋਂ।
ਅੰਮੀ ਬਾਂਹ ਠੀਕ ਆ ਤੇਰੀ?
ਹਾਂ ਆਹ ਆਹੋ ਕੇ ਔਰ ਮੇਰੇ ਭਰਾ ਹੋਣਾ ਨੇ ਮੈਨੂੰ ਲੈ ਗਏ ਸੀ ਡਾਕਟਰ ਕੋਲ ਉਸੇ ਵੇਲੇ ਹੀ। ਤਿੰਨ ਚਾਰ ਮਾਲਸਾਂ ਹੋਈਆਂ ਸੀ ਏਦਾਂ ਹੀ ਲੱਤ ਹੈਂ।
ਪੀੜ ਬੜੀ ਹੋਈ ਹੋਣੀ ਹੈ ਨਾ।
ਆਹੋ ਚੱਲ ਅੰਦਰ ਚੱਲ, ਇੱਥੇ ਲੱਲੀਆਂ ਜਿਹੀਆਂ ਲਾਈ ਜਾ ਅੰਦਰ ਚੱਲ, ਮੈਂ ਗੱਲ ਕਰਨੀ ਪਾਪਾ ਨਾਲ।
ਕਿਹੜੀ ਗੱਲ ਕਰਨੀ ਪਿਆਰ ਦੀ?
ਛਿੱਤਰ ਨਾ ਖਾ ਲਈ ਮੇਰੇ ਕੋ ਅੰਤਰਾ, ਤੈਨੂੰ ਅਕਲ ਆਉਣੀ ਨਹੀਂ ਆ।
ਨਹੀਂ ਤੂੰ ਜਦੋਂ ਜਾਂਦੀ ਜਾ ਕੇ ਬਹਿ ਜਾਂਦੀ ਉੱਥੇ, ਤੂੰ ਬੰਦੇ ਵਾਲਾ ਕੰਮ ਕਰਿਆ ਕਰ।
ਹਾਏ ਜੋਬਨ, ਤੁਹਾਨੂੰ ਵੀ ਪਤਾ ਸੀ ਬਾਂਹ ਦਾ ਕੰਮ ਸੀ। ਹੁਣ ਤਿੰਨ ਦਿਨ ਤੇ ਉਹਨੇ ਮਾਰਨ ਵਾਲੇ ਨੇ ਤਿੰਨ ਡੰਗ ਆਖਿਆ ਸੀ ਤੇ ਕੋਈ ਨੀ, ਵੇਖੋ ਮੰਮੀ ਗਈ ਹੈ ਤੇ ਮੈਂ ਉਸੇ ਵੇਲੇ ਨਾਲ ਤੁਰ ਪਈ ਆ।
ਦਵਿੰਦਰ ਬਾਂਹ ਇੱਥੇ ਵੀ ਠੀਕ ਹੋ ਜਾਣੀ।
ਜੋਬਨ ਮੈਂ ਪਤਾ ਗੱਲ ਤੇ ਤੁਹਾਡੀ ਵੀ ਜੋਬਨ ਠੀਕ ਆ, ਬਾਂਹ ਇੱਥੇ ਮਿਲਾਉਂਦੇ ਤੇ ਇੱਥੇ ਵੀ ਠੀਕ ਹੋ ਜਾਣੀ ਸੀ, ਪਰ ਮੈਂ ਜਿਹਦੀ ਫੜ ਲਈ ਜਾਣ ਦੀ। ਕੋਈ ਨੀ, ਹੁਣ ਨਾ ਤੁਸੀਂ ਟੈਨਸ਼ਨ ਲਓ, ਜਦੋਂ ਤੁਸੀਂ ਆਖੋਗੇ ਨਾ ਮੈਂ ਉਦੋਂ ਹੀ ਪਿੰਡ ਨੂੰ ਜਾਊਂਗੀ, ਤੁਹਾਡੇ ਕਹੇ ਘਰ ਤੋਂ ਬਾਹਰ ਨਹੀਂ ਜਾਂਦੀ।
ਪਤਾ
ਅੱਗੇ ਮੈਂ ਆਪਣੀ ਮਰਜ਼ੀ ਕਰਦੀ ਹਾਂ, ਪਾਉਣਾ ਪਰਸ ਤੇ ਚੱਲ ਜੀ ਪੇਕੇ।
ਦਵਿੰਦਰ ਕੰਮ ਰੁਕ ਜਾਂਦਾ, ਡੰਗਰਾਂ ਦਾ ਕੰਮ ਆ ਤੈਨੂੰ ਪਤਾ, ਉਹ ਵਿਚਾਰੀ ਇਕੱਲੀ ਕੀ ਕਰੇ, ਪਰ ਤੂੰ ਨਹੀਂ ਸਮਝਦੀ ਇਹ ਗੱਲ ਨੂੰ।
ਨਹੀਂ ਨਹੀਂ ਸਮਝ ਗਈ ਹੁਣ ਮੈਂ।
ਪੌਣੀ ਪਰਸੋਂ ਪਨੀ ਸੀ ਤੈਨੂੰ ਕਹਿੰਦੇ ਕੁਛ ਨਹੀਂ।
ਨਹੀਂ ਨਹੀਂ ਮੈਂ ਜੋਬਨ ਬਹੁਤ ਜ਼ਿਆਦਾ ਬਦਲ ਗਈ ਆ।
ਇਸੇ ਗੁੱਸੇ ਦੇ ਕਰਕੇ ਮੈਂ ਨਹੀਂ ਲੈਣ ਗਿਆ ਤੈਨੂੰ, ਮੈਂ ਮੰਮੀ ਤੂੰ ਬੱਸੇ ਚੱਲ ਜਾ, ਤੂੰ ਆਪੇ ਲੈ ਆ, ਕੋਈ ਗੱਲ ਨਹੀਂ। ਹੁਣ ਏਦਾਂ ਕਰ, ਉਹ ਭੁੱਖੂ ਭੁੱਖ ਆਂਡਿਆ ਵਾ, ਸੁੱਖ ਦਾ ਨਹੀਂ ਪਤਾ ਕਦੋਂ ਆਉਣਾ, ਉਹਨੂੰ ਫੁਲਕੇ ਚਾਰ ਲਾ ਦੇ।
ਚੱਲ ਕੋਈ ਨੀ, ਕੁੜੀ ਗਈ ਆ ਜਾਊਗੀ, ਸਹੇਲੀਆਂ ਕੋ ਗਈ ਹੋਣੀ ਆ।
ਨਾਲੇ ਮੇਰੀ ਗੱਲ ਸੁਣ, ਉਹ ਕੁੜੀ ਡਈ ਵਾਲੀਆਂ ਨੂੰ ਜਿਹਦੀ ਫੜ ਕੇ ਬੈਠੀ ਤੇ ਵਾਲੀਆਂ ਲੈਣੀਆਂ ਵਾਲੀਆਂ ਨਹੀਂ, ਕਿੱਦਾਂ ਕਰਨੀ?
ਉਹ ਚੱਲ ਜੇ ਧੀ ਧਿਆਣੀ ਨੇ ਮੰਗੀਆਂ ਵਾ ਤੇ ਸਾਡਾ ਵੀ ਫਰਜ਼ ਹੈਗਾ। ਚਲੋ ਮੈਂ ਮੰਨਦੀ ਵੀ ਹੱਥ ਥੋੜਾ ਟਾਈਟ ਆ, ਤੇ ਮੈਂ ਤੇ ਇਦਾਂ ਕਹਿਣ ਡਈ ਆ ਵੀ ਜਿਹੜੇ ਮੇਰੇ ਵਾਲੇ ਟੋਪਸ ਆ ਨਾ, ਜੇ ਉਹ ਟੋਪਸ ਨਹੀਂ ਪਾਉਣਾ ਚਾਹੁੰਦੀ ਤੇ ਉਹਨੂੰ ਵਾਲੀਆਂ ਕਰਾ ਦੋ। ਕੋਈ
ਤੂੰ ਆਪਣੇ ਟੌਪਸ ਰਹਿਣ ਦੇ, ਮੈਂ ਆੜਤੀ ਕੋ ਪੈਸੇ ਫੜ ਲੈਣਾ।
ਆੜਤੀ ਉਹ ਤੇ ਫੜਨੇ ਆ ਤੇ ਘਰ ਦੀ ਚੀਜ਼ ਆ, ਨਾਲੇ ਉਹਨੂੰ ਬਣਾ ਦਾਂਗੇ ਜ਼ਰੂਰ। ਉਹ ਆੜਤੀ ਕੋ ਫੜ ਕੇ ਕਰਜ਼ਾ ਚੜਾਉਂਦੇ ਫਿਰਨਾ ਫਿਰ।
ਉਹ ਚੱਲ ਤੇਰੇ ਕੰਨਾਂ ਨੂੰ ਫੇਰ ਸੁੰਨੇ ਹੋ ਜਾਣੇ ਆ।
ਉਹ ਕੋਈ ਨੀ, ਮੈਂ ਆਵੇ ਦੂਜੀਆਂ ਪਾਈਆਂ ਸੋਹਣੇ ਲੱਗ
ਨਾਲੇ ਉਹ ਵਾਲੀਆਂ ਹੀ ਮੰਗਦੀ ਆ।
ਤੇ ਵਾਲੀਆਂ ਬਣਾ ਦਿੰਨੇ, ਉਹਨਾਂ ਤੋਂ ਵਾਲੀਆਂ ਬਣ ਜਾਣੀਆਂ ਵਾ।
ਪਤਾ ਕੀ, ਇਹ ਕੰਮ ਨਹੀਂ ਆਪਾਂ ਕਰਨਾ। ਥੋੜੇ ਜਿਹੇ ਪੈਸੇ ਪਏ ਆ ਘਰ ਤੇ ਕੋ ਮੈਂ ਪੈਸੇ ਲੈ ਆਉਣਾ, ਤੈਨੂੰ ਵਾਲੀਆਂ ਬਣਾ ਕੇ ਦੇ ਦਈਏ, ਉਹਦੀ ਰੀਝ ਪੂਰੀ ਹੋ ਜਾਊਗੀ।
ਚਲੋ ਵੇਖ ਲਓ ਤੁਹਾਡੀ ਇੱਛਾ, ਮੈਂ ਤੇ ਕਹਿਣ ਡਈ ਆ ਵੀ ਚੱਲ ਮੈਂ ਪਾ ਲਿਆ ਉਹਨੇ ਪਾ ਲਈ, ਇੱਕੋ ਗੱਲ ਆ, ਤੇ ਉਹ ਟੋਪਸ ਪਾ ਲੂ ਮੇਰੇ ਵਾਲੇ। ਅਵਲ ਤੇ ਉਹਨੇ ਟੋਪਸ ਮੰਨਣਾ ਹੀ ਨਹੀਂ ਪਾਉਣ ਨੂੰ, ਤੇ ਵਾਲੀਆਂ ਬਣਾ ਦਿੰਦੇ।
ਮੰਗਦੀ ਵਾਲੀਆਂ ਛੋਟੀਆਂ ਛੋਟੀਆਂ।
ਅੱਛਾ ਅੱਛਾ, ਚਲੋ ਠੀਕ ਆ ਫਿਰ, ਤੁਹਾਡੀ ਮਰਜ਼ੀ। ਮੈਂ ਵੇਖਾਂ ਉਹ ਖਾਣ ਨੂੰ ਮੰਗਣ ਡਿਆ ਕੁਛ ਦਵਾਂ ਤੇ ਮੰਮੀ ਨੂੰ ਤੰਗ ਕਰੀ ਜਾਣਾ ਅੰਦਰ।
ਇਹਨੂੰ ਕੀ ਹੋ ਗਿਆ ਅੱਜ? ਇਹਦੇ ਵਾਲੀਆਂ ਨੂੰ ਬੜੀ ਛੇਤੀ ਮੰਨ ਗਈ ਆ।